ਧੰਨ ਵਾਹਿਗੁਰੂ ਸਾਹਿਬ ਜੀ। ਮਾਝ ਮਹਲਾ ਪੰਜਵਾਂ। ਜੀਅ ਪ੍ਰਾਣ ਪ੍ਰਭ ਮਨਿ ਅਧਾਰਾ, ਭਗਤ ਜੀਵਹਿ ਗੁਣ ਗਾਏ ਅਪਾਰਾ। ਗੁਣ ਨਿਧਾਨ ਅੰਮ੍ਰਿਤ ਹਰ ਨਾਮਾ, ਹਰ ਧਿਆਏ ਧਿਆਏ ਸੁਖ ਪਾਇਆ ਜੀਉ। ਮਨਸਾ ਧਾਰ ਜੋ ਘਰ ਤੇ ਆਵੈ, ਸਾਧ ਸੰਗ ਜਨਮ ਮਰਨ ਮਿਟਾਵੈ। ਆਸ ਮਨੋਰਥ ਪੂਰਨ ਹੋਵੈ, ਭੇਟਤ ਗੁਰ ਦਰਸਾਇਆ ਜੀਉ। ਅਗੰਮ ਅਗੋਚਰ ਕਿਛ ਕੀਮਤ ਨਹੀਂ ਜਾਣੀ, ਸਾਧਿਕ ਸਿੱਧ ਧਿਆਵੈ ਗਿਆਨੀ। ਖੁਦੀ ਮਿਟੀ ਚੂਕਾ ਭੁਲਾਵਾ, ਗੁਰ ਮਨ ਹੀ ਮਹਿ ਪ੍ਰਗਟਾਇਆ ਜੀਉ। ਆਨੰਦ ਮੰਗਲ ਕਲਿਆਣ ਨਿਧਾਨਾ, ਸੂਖ ਸਹਿਜ ਹਰ ਨਾਮ ਬਖਾਨਾ। ਹੋਏ ਕਿਰਪਾਲ ਸੁਆਮੀ ਆਪਣਾ, ਨਾਉ ਨਾਨਕ ਘਰ ਮੈਂ ਆਇਆ ਜੀਉ। ਆਨੰਦ ਮੰਗਲ ਕਲਿਆਣ ਨਿਧਾਨਾ, ਸੂਖ ਸਹਿਜ ਹਰ ਨਾਮ ਬਖਾਨਾ। ਹੋਏ ਕਿਰਪਾਲ ਸੁਆਮੀ ਆਪਣਾ, ਨਾਉ ਨਾਨਕ ਘਰ ਮੈਂ ਆਇਆ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 103 ਅਤੇ 104 ਦੇ ਉੱਪਰ ਅੰਕਿਤ ਹੈ। ਸਾਹਿਬ ਕਿਰਪਾ ਕਰ ਰਹੇ ਹਨ। ਜੀਅ ਪ੍ਰਾਣ ਪ੍ਰਭ ਮਨਹਿ ਆਧਾਰਾ, ਭਗਤ ਜੀਵਹਿ ਗੁਣ ਗਾਏ ਅਪਾਰਾ। ਇਹ ਸਾਡੀ ਜਿੰਦ ਜਿਹੜੀ ਹੈ, ਸਾਡੇ ਸਵਾਸ ਜਿਹੜੇ ਆ, ਇਹ ਪ੍ਰਭੂ ਦੇ ਆਸਰੇ ਹਨ।
ਆਧਾਰ ਦਾ ਅਰਥ ਹੁੰਦਾ ਸਹਾਰਾ, ਆਸਰਾ। ਜੀਅ ਪ੍ਰਾਣ ਪ੍ਰਭ ਮਨਹਿ ਆਧਾਰ, ਭਗਤ ਜੀਵਹਿ ਗੁਣ ਗਾਏ ਅਪਾਰ। ਜਿਹੜੇ ਪ੍ਰਭੂ ਦੇ ਭਗਤ ਹਨ, ਉਹ ਪ੍ਰਭੂ ਦੇ ਗੁਣਾਂ ਨੂੰ ਗਾਇਨ ਕਰਕੇ, ਜਿਹੜੇ ਗੁਣ ਬੇਅੰਤ ਹਨ, ਉਹਨਾਂ ਗੁਣਾਂ ਨੂੰ ਗਾਇਨ ਕਰਦੇ ਹਨ ਭਗਤ ਤੇ ਆਤਮਿਕ ਜੀਵਨ ਪ੍ਰਾਪਤ ਕਰਦੇ। ਗੁਰੂ ਸੰਗਤ ਜੀ, ਭਗਤ ਸ਼ਬਦ ਗੁਰਬਾਣੀ ਦੇ ਵਿੱਚ ਤਿੰਨ ਰੂਪਾਂ ਦੇ ਵਿੱਚ ਆਇਆ। ਜਿਸ ਤਰ੍ਹਾਂ ਇੱਥੇ ਹੈ ਭੱਬਾ, ਗੱਗਾ, ਤੱਤਾ। ਇੱਥੇ ਭਾਵ ਬਹੁਤ ਭਗਤਾਂ ਦੀ ਗੱਲ ਕੀਤੀ ਹੈ। ਜਦੋਂ ਭੱਬਾ, ਗੱਗਾ, ਤੱਤੇ ਨੂੰ ਔਂਕੜ ਆਏਗਾ, ਉੱਥੇ ਇੱਕ ਭਗਤ ਦੀ ਗੱਲ ਹੈ। ਤੇ ਜਦੋਂ ਭਗਤ ਦੇ ਤੱਤੇ ਨੂੰ ਸਿਹਾਰੀ ਆਉਂਦੀ ਆ, ਉਹਦਾ ਅਰਥ ਹੈ ਭਗਤੀ। ਇੱਥੇ ਕਹਿੰਦੇ ਹਨ ਭਗਤ ਜੀਵ ਹੈ, ਪ੍ਰਭੂ ਦੇ ਜਿਹੜੇ ਭਗਤ ਹੈ, ਉਹਦੇ ਗੁਣ ਜਿਹੜੇ ਬੇਅੰਤ ਹਨ, ਉਹਨਾਂ ਨੂੰ ਗਾਇਨ ਕਰਕੇ ਆਤਮਿਕ ਜੀਵਨ ਪ੍ਰਾਪਤ ਕਰਦੇ ਹਨ, ਕਿਉਂਕਿ ਜਿੰਦ ਵੀ ਉਹਦੀ ਆ, ਪ੍ਰਾਣ ਵੀ ਉਹਦੇ ਸਹਾਰੇ ਹਨ। ਜੀਅ ਪ੍ਰਾਣ ਪ੍ਰਭ ਮਨਿ ਆਧਾਰਾ, ਭਗਤ ਜੀਵਹਿ ਗੁਣ ਗਾਏ ਅਪਾਰ। ਗੁਣ ਨਿਧਾਨ ਅੰਮ੍ਰਿਤ ਹਰ ਨਾਮਾ। ਪਰਮੇਸ਼ਰ ਦੇ ਗੁਣਾਂ ਦਾ ਖਜ਼ਾਨਾ ਆਤਮਿਕ ਜੀਵਨ ਦੇਣ ਵਾਲਾ ਹੈ, ਤੇ ਜਿਹਨੂੰ ਉਹ ਧਿਆ ਧਿਆ ਕੇ ਆਤਮਿਕ ਸੁੱਖ ਪ੍ਰਾਪਤ ਕਰਦੇ ਹਨ। ਗੁਣ ਗਾਏ ਅੰਮ੍ਰਿਤ ਹਰ ਨਾਮਾ, ਹਰ ਧਿਆਏ ਧਿਆਏ ਸੁਖ ਪਾਇਆ ਜੀਉ। ਸਾਹਿਬ ਜੀ ਕਿਰਪਾ ਕਰਦੇ ਆ ਕਿ ਆਤਮਿਕ ਸੁੱਖ ਜਿਹੜਾ ਹੈ, ਉਹਦੀ ਭਗਤੀ ਦੇ ਵਿੱਚ ਹੈ। ਜਿਸ ਤਰ੍ਹਾਂ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਲੋਕ ਪੜ੍ਹਦੇ ਹਾਂ, ਸਾਹਿਬ ਕਹਿੰਦੇ, ਜੋ ਸੁਖ ਕੋ ਚਾਹੇ ਸਦਾ ਸਰਣ ਰਾਮ ਕੀ ਲੇਹ, ਕਹੋ ਨਾਨਕ ਸੁਣ ਰੇ ਮਨਾ ਦੁਰਲਭ ਮਾਨੁਖ ਦੇਹ। ਪਰ ਇੱਕ ਸਵਾਲ ਪੈਦਾ ਹੁੰਦਾ ਹੈ ਕਿ ਸਤਿਗੁਰੂ ਕਹਿੰਦੇ, ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਵੀ ਇਹ ਘਰ ਅਕਾਲ ਪੁਰਖ ਪਰਮੇਸ਼ਰ ਦਾ ਹੈ। ਪਰ ਬਾਣੀ ਵਿੱਚ ਇਹ ਵੀ ਆਖਿਆ, ਫਰੀਦਾ ਮੈਂ ਜਾਣਿਆ ਦੁੱਖ ਮੁਝ ਕੋ, ਦੁੱਖ ਸਵਾਇਆ ਜਗ, ਉੱਚੇ ਚੜ੍ਹ ਕੇ ਵੇਖਿਆ ਘਰ ਘਰ ਏਹਾ ਅੱਗ।
ਫਿਰ ਉਹਦੇ ਘਰ ਦੇ ਵਿੱਚ ਦੁਖੀ ਲੋਕ ਵੀ ਹਨ, ਕਿਉਂਕਿ ਇਹ ਜੱਗ ਸੱਚੇ ਕੀ ਕੋਠੜੀ। ਸਵਾਲ ਇਹ ਪੈਦਾ ਕਿ ਦੁੱਖ ਹੈ ਤਾਂ ਅਸੀਂ ਸਦੀਵੀ ਸੁੱਖ ਵਾਸਤੇ ਖੋਜ ਕਰ ਰਹੇ ਹਾਂ। ਜੋ ਸੁੱਖ ਕੋ ਚਾਹੇ ਸਦਾ ਸਰਣ ਰਾਮ ਕੀ ਲੈ। ਕਿਉਂਕਿ ਬਾਣੀ ਦੇ ਵਿੱਚ ਹੀ ਸਤਿਗੁਰ ਨੇ ਜਵਾਬ ਦਿੱਤੇ ਆ, ਉਦਾਹਰਨਾਂ ਦੇ ਕੇ ਸਮਝਾਉਣ ਦਾ ਯਤਨ ਕੀਤਾ। ਜਿੱਦਾਂ ਆਪਾਂ ਸੁਖਮਨੀ ਸਾਹਿਬ ਦੀ 18ਵੀਂ ਅਸ਼ਟਪਦੀ ਦੇ ਪਹਿਲੇ ਦੋ ਪਦੇ ਪੜ੍ਹਦੇ ਹਾਂ। ਪਹਿਲਾਂ ਤਾਂ ਇਹ ਦੱਸਿਆ ਵੀ ਸਤਿਗੁਰੂ ਕੀ ਕਰਦਾ ਹੈ। ਸਤਿਗੁਰ ਸਿੱਖ ਕੀ ਕਰੇ ਪ੍ਰਤਪਾਲ, ਸੇਵਕ ਕੋ ਗੁਰ ਸਦਾ ਦਿਆਲ, ਸਿੱਖ ਕੀ ਗੁਰ ਦੁਰਮਤ ਮਲ ਹਿਰੇ, ਗੁਰ ਬਚਨੀ ਹਰ ਨਾਮ ਉਚਰੇ। ਸਤਿਗੁਰ ਸਿੱਖ ਕੇ ਬੰਧਨ ਕਾਟੇ, ਗੁਰ ਕਾ ਸਿੱਖ ਵਿਕਾਰ ਤੇ ਹਟੇ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੈ। ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੇ, ਨਾਨਕ ਸਤਿਗੁਰ ਸਿੱਖ ਕੋ ਜੀ ਨਾਲ ਸਮਾਰੇ। ਹੁਣ ਘਰ ਤਾਂ ਉਹਦਾ ਹੀ ਹੈ, ਪਰ ਰਹਿਣਾ ਜਿੱਦਾਂ ਕਿਸੇ ਮਰਜ਼ਾਦਾ ਹੁੰਦੀ ਨਾ, ਹਰੇਕ ਘਰ ਦੇ ਵਿੱਚ ਰਹਿਣ ਦੀ ਵੀ ਮਰਜ਼ਾਦਾ। ਇਹ ਜੱਗ ਸੱਚੇ ਕੀ ਹੈ ਕੋਠੜੀ। ਫਿਰ ਅੱਗੇ ਗੁਰੂ ਸਾਹਿਬ ਕਹਿੰਦੇ ਗੁਰ ਕੈ ਗ੍ਰਹਿ ਸੇਵਕ ਜੋ ਰਹੈ। ਜਿਹੜਾ ਗੁਰੂ ਦੀ ਗ੍ਰਹਿ ਰਹਿਣਾ ਚਾਹੁੰਦਾ, ਭਾਵ ਗੁਰਦੁਆਰੇ ਨਹੀਂ, ਉਹਦੀ ਮਰਜ਼ਾਦਾ ਵਿੱਚ ਰਹਿਣਾ ਚਾਹੁੰਦਾ ਹੈ। ਗੁਰ ਕੈ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ ਮਨ ਮੈਂ ਸਹਿ। ਜਦੋਂ ਉਹਦੀ ਆਗਿਆ ਨੂੰ ਮੰਨੇਗਾ ਸੁੱਖ ਹੈ। ਸਭ ਕਹਿੰਦੇ ਜਦੋਂ ਉਹਨੂੰ ਧਿਆਉਂਦਾ ਹੈ, ਗੁਣ ਨਿਧਾਨ ਅੰਮ੍ਰਿਤ ਹਰ ਨਾਮਾ, ਹਰ ਧਿਆਏ ਧਿਆਏ ਸੁਖ ਪਾਇਆ। ਕਿਉਂਕਿ ਸੁੱਖ ਜਿਹੜਾ ਹੈ ਕਿ ਮਨੁੱਖ ਸੋਚੇ ਕਿ ਮੇਰੇ ਕੋਲ ਬੜੀ ਧਨ ਦੌਲਤ ਹੈ, ਤੇ ਆਪਾਂ ਨੂੰ ਵੀ ਲੱਗਦਾ ਵੀ ਜਿਹਦੇ ਕੋਲ ਬੜੀ ਧਨ ਦੌਲਤ ਹੈ ਸੁਖੀ ਹੋਏਗਾ, ਕੋਈ ਗਰੰਟੀ ਨਹੀਂ। ਜਿਹੜਾ ਮਨੁੱਖ ਬਹੁਤ ਦੇਸ਼ਾਂ ਦੇ ਵਿੱਚ ਕਮਾਈ ਕਰਦਾ ਹੈ ਉਹ ਸੁਖੀ ਹੋਏਗਾ, ਗੁਰੂ ਸਾਹਿਬ ਕਹਿੰਦੇ ਕੋਈ ਗਰੰਟੀ ਨਹੀਂ। ਪਰ ਇੱਕ ਗੱਲ ਦੀ ਗਰੰਟੀ ਗੁਰੂ ਸਾਹਿਬ ਦਿੰਦੇ, ਕਹਿੰਦੇ ਸੁਖ ਨਾਹੀ ਬਹੁਤੇ ਧਨ ਖਾਟੇ, ਸੁਖ ਨਾਹੀ ਪੇਖੇ ਨਿਰਤ ਨਾਟੇ, ਸੁਖ ਨਾਹੀ ਬਹੁ ਦੇਸ ਕਮਾਏ। ਤੇ ਸੁੱਖ ਕਿੱਥੇ ਹੈ? ਕਹਿੰਦੇ ਸਰਬ ਸੁਖਾ ਹਰ ਹਰ ਗੁਣ ਗਾਏ। ਜੇ ਪ੍ਰਭੂ ਦੇ ਗੁਣ ਗਾਏਗਾ ਤੈਨੂੰ ਸੁੱਖ ਮਿਲੇ। ਗੁਣ ਨਿਧਾਨ ਅੰਮ੍ਰਿਤ ਹਰ ਨਾਮਾ, ਹਰ ਧਿਆਏ ਧਿਆਏ ਸੁਖ ਪਾਇਆ ਜੀਉ। ਮਨਸਾ ਧਾਰ ਜੋ ਘਰ ਤੇ ਆਵੇ। ਕਹਿੰਦੇ ਜੋ ਮਨ ਦੇ ਵਿੱਚ ਧਾਰ ਕੇ ਅਸੀਂ ਆਉਂਦੇ ਨਾ ਗੁਰੂ ਦੇ ਦਰ ਤੇ, ਮਨਸਾ ਧਾਰ ਜੋ ਘਰ ਤੇ ਆਵੇ। ਹੁਣ ਕਈਆਂ ਨੇ ਮਨ ਵਿੱਚ ਧਾਰਿਆ ਹੁੰਦਾ ਵੀ ਲੰਗਰੇ ਖਾਣ ਜਾਣਾ, ਕਈਆਂ ਦਾ ਹੁੰਦਾ ਵੀ ਅਸੀਂ ਉੱਥੇ ਜੋੜੇ ਚੁੱਕਣ ਜਾਣਾ, ਲੋਕਾਂ ਦੀਆਂ ਚੱਪਲਾਂ ਹੀ ਚੁੱਕ ਕੇ ਲਿਆਏ ਨੇ, ਜਿੱਦਾਂ ਦੀ ਮਨੁੱਖ ਮਨਸਾ ਧਾਰ ਕੇ ਆਉਂਦਾ। ਪਰ ਜੇ ਕਹਿੰਦੇ ਮਨ ਦੇ ਵਿੱਚ ਇਹ ਆ ਕਿ ਸਤਿਗੁਰੂ ਦੇ ਕੋਲੋਂ ਕੁਝ ਪ੍ਰਾਪਤ ਕਰਨਾ ਹੈ, ਮਨਸਾ ਧਾਰ ਜੋ ਘਰ ਤੇ ਆਵੈ, ਘਰੋਂ ਚੱਲਦਾ, ਮਨ ਦੇ ਵਿੱਚ ਧਾਰ ਲੈਂਦਾ ਵੀ ਇਹ ਕਰਨਾ ਹੈ, ਤੇ ਜੇ ਤਾਂ ਭਾਵਨਾ ਚੰਗੀ ਆ ਤੇ ਸਭ ਕਹਿੰਦੇ ਸਾਧ ਸੰਗ ਜਨਮ ਮਰਨ ਮਿਟਾਵੇ, ਤੇ ਗੁਰੂ ਦਾ ਸੰਗ ਕਰਕੇ ਉਹਦੇ ਜਨਮ ਮਰਨ ਦਾ ਜਿਹੜਾ ਭਾਵ ਸੀ ਉਹਨੂੰ ਮਿਟਾ ਦਿੰਦਾ, ਖਤਮ ਕਰ ਦਿੰਦਾ। ਜਿਸ ਤਰ੍ਹਾਂ ਆਪਾਂ ਪੜ੍ਹਦੇ ਹਾਂ, ਦਰਸ਼ਨ ਪਰਸਿਆ ਗੁਰੂ ਕੇ ਜਨਮ ਮਰਨ ਦੁੱਖ ਜਾਏ, ਆਸ ਮਨੋਰਥ ਪੂਰਨ ਹੋਵੈ, ਭੇਟਤ ਗੁਰ ਦਰਸਾਇਆ ਜੀ। ਉਹਦੀਆਂ ਸਾਰੀਆਂ ਆਸਾਂ ਮਨੋਰਥ ਪੂਰੇ ਹੋ ਜਾਂਦੇ। ਭੇਟਤ ਦਾ ਅਰਥ ਹੁੰਦਾ ਮਿਲਾਪ, ਜਦੋਂ ਮਿਲਦਾ ਹੈ ਤੇ ਗੁਰੂ ਨੇ ਉਹਨੂੰ ਦਰਸਾ ਦਿੱਤਾ, ਭਾਵ ਉਹਨੂੰ ਦਰਸ਼ਨ ਕਰਾ ਦਿੱਤੇ, ਸਮਝਾ ਦਿੱਤਾ। ਆਸ ਮਨੋਰਥ ਪੂਰਨ ਹੋਵੈ, ਭੇਟਤ ਗੁਰ ਦਰਸਾਇਆ ਜੀ। ਅਗੰਮ ਅਗੋਚਰ ਕਿਸ ਕੀ ਮਿਤ ਨਹੀਂ ਜਾਣੀ, ਕਿਉਂਕਿ ਪ੍ਰਮਾਤਮਾ ਅਗੰਮ ਹੈ, ਜਿੱਥੇ ਤੱਕ ਸਾਡੇ ਇੰਦਰੀਆਂ ਦੀ ਗਮਤਾ ਨਹੀਂ ਹੈ, ਅਗੰਮ ਹੈ, ਅਗੋਚਰ ਹੈ। ਕਿਸ ਮਿਤ ਨਹੀਂ ਜਾਣੀ, ਉਹਦੀ ਅਸੀਂ ਕੋਈ ਕੀਮਤ ਨਹੀਂ ਪਾ ਸਕਦੇ, ਕੋਈ ਮਾਪ ਨਹੀਂ ਹੈ, ਨਹੀਂ ਸਮਝ ਸਕਦੇ। ਸਾਧਕ ਸਿੱਧ ਧਿਆਵੈ ਗਿਆਨੀ। ਸਾਧਕ ਕਹਿੰਦੇ ਸਾਧਨਾ ਕਰਨ ਵਾਲੇ, ਸਿੱਧ ਜਿਹੜੇ ਆ ਜਿਹੜੇ ਪੁੱਜ ਚੁੱਕੇ ਆ ਪ੍ਰਭੂ ਦੇ ਪਿਆਰੇ, ਧਿਆਵੈ ਗਿਆਨੀ। ਗਿਆਨੀ ਭਾਵ ਜਿਨ੍ਹਾਂ ਨੂੰ ਸਤਿਗੁਰੂ ਨੇ ਗਿਆਨ ਦੇ ਦਿੱਤਾ। ਹੁਣ ਤਾਂ ਕੱਪੜਿਆਂ ਦਾ ਨਾਮ ਗਿਆਨੀ ਹੁੰਦਾ ਨਾ। ਤੇ ਗੁਰੂ ਸਾਹਿਬ ਮਹਾਰਾਜ ਨੇ ਬਾਣੀ ਦੇ ਵਿੱਚ ਬਖਸ਼ਿਸ਼ ਕੀਤੀ ਆ, ਕਿਉਂਕਿ ਹਮੇਸ਼ਾ ਬੇਨਤੀ ਕਰਦਾ ਕਿ ਇਹ ਗੁਰੂ ਨੇ ਭਰਮ ਕੱਢ ਦਿੱਤੇ, ਸਾਡੇ ਭੁਲੇਖੇ ਕੱਢ ਦਿੱਤੇ। ਆ ਗਿਆਨੀ ਦੀ ਪਰਿਭਾਸ਼ਾ ਲਿਖੀ ਆ ਬਾਣੀ ਦੇ ਵਿੱਚ, ਕਹਿੰਦੇ ਧੰਨ ਧੰਨ ਗਿਆਨੀ ਸਤਿਗੁਰੂ ਹਮਾਰਾ, ਮੇਰਾ ਸਤਿਗੁਰੂ ਹੀ ਸਭ ਤੋਂ ਵੱਡਾ ਗਿਆਨੀ। ਤੇ ਹੁਣ ਤਾਂ ਕੱਪੜਿਆਂ ਦਾ ਨਾਮ ਗਿਆਨੀ ਹੈ, ਤੇ ਗੁਰੂ ਸਾਹਿਬ ਕਹਿੰਦੇ ਸਾਧਕ ਸਿੱਧ ਧਿਆਵੈ ਗਿਆਨੀ, ਖੁਦੀ ਮਿੱਟੀ ਚੂਕਾ ਭੁਲਾਵਾ, ਗੁਰ ਮਨ ਹੀ ਮੈਂ ਪ੍ਰਗਟਾਇਆ ਜੀਉ। ਗੱਲ ਉਦਣ ਤੱਕ ਨਹੀਂ ਬਣਨੀ ਜਿੰਨੇ ਤੱਕ ਸਾਡੇ ਅੰਦਰੋਂ ਆਪਣਾ ਭਾਵ ਨਹੀਂ ਖਤਮ ਹੁੰਦਾ, ਮੇਰੀ ਖੁਦੀ ਖਤਮ ਨਹੀਂ ਹੁੰਦੀ।
ਖੁਦੀ ਮਿਟੀ, ਕਿਉਂਕਿ ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਉਹਦਾ ਮਿਲਾਪ ਹੀ ਉਦਣ ਹੋਣਾ ਹੈ ਜਿੱਦਣ ਮੈਂ ਖਤਮ ਹੋ ਗਈ, ਤੂੰ ਹੀ ਤੂੰ ਹੈ। ਕਬੀਰ ਸਾਹਿਬ ਕਹਿੰਦੇ, ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇ ਰਹਾ ਨਾ ਹੋ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖਾਂ ਤਤ ਤੂੰ। ਦੁਖੀ ਕਿਉਂ ਹੈ? ਮੈਂ ਕਰ ਰਿਹਾ, ਮੇਰਾ ਕੀਤਾ ਹੁੰਦਾ ਹੈ। ਇੱਕ ਨਾ ਰਾਜਾ ਸੀ ਤੇ ਉਹਨੇ ਫਕੀਰ ਨੂੰ ਆਪਣੀ ਮਨ ਦੀ ਬਿਰਥਾ ਦੱਸੀ। ਕਹਿਣ ਲੱਗਾ, ਫਕੀਰ ਸਾਈਂ, ਤੇਰੇ ਕੋਲ ਕੁਛ ਵੀ ਨਹੀਂ ਹੈ, ਪਰ ਤੂੰ ਖੁਸ਼ ਬੜਾ ਰਹਿੰਦਾ ਹੈ। ਮੇਰੇ ਕੋਲ ਸਭ ਕੁਝ ਹੈ, ਪਰ ਮੈਂ ਫਿਰ ਵੀ ਨਹੀਂ ਖੁਸ਼ ਹਾਂ। ਫਕੀਰ ਨੇ ਬਾਂਹ ਫੜੀ ਉਹਦੀ, ਉਹਨੂੰ ਬਗੀਚੇ ਵਿੱਚ ਲੈ ਗਿਆ। ਬਗੀਚੇ ਵਿੱਚ ਨਾ ਚੱਕਰ ਲਵਾ ਕੇ ਵਾਪਸ ਲਿਆ। ਕਹਿੰਦਾ, ਕੁਝ ਸਿੱਖਿਆ? ਕਹਿੰਦਾ, ਇਹ ਕੀ ਸਿੱਖਣ ਦੀ ਗੱਲ ਹੋਈ ਵੀ ਤੂੰ ਚੱਕਰ ਲਵਾ ਕੇ ਵਾਪਸ ਲਿਆਇਆ ਤੇ ਇਹਦੇ ਵਿੱਚ ਕੀ ਸਿੱਖ ਲਿਆ? ਕਹਿਣ ਲੱਗਾ, ਦੇਖ, ਕਿਸੇ ਪੌਦੇ ਨੂੰ 2 ਫੁੱਲ ਲੱਗੇ ਆ, ਕਿਸੇ ਨੂੰ 8 ਲੱਗੇ ਆ, ਕਿਸੇ ਨੂੰ 10 ਲੱਗੇ ਆ, ਪਰ ਖਿੜੇ ਹੋਏ ਆ। ਪੌਦੇ ਸ਼ਿਕਵਾ ਨਹੀਂ ਕਰਦੇ, ਉਲਾਂਭੇ ਨਹੀਂ ਦਿੰਦੇ। ਚਾਹੇ ਉਹਨਾਂ ਕੋਲ 2 ਫੁੱਲ ਹੈ, 4 ਹੈ, 8 ਹੈ। ਤੇ ਦੁਨੀਆ ਦੇ ਵਿੱਚ ਤੂੰ ਰਹਿ ਰਿਹਾ, ਜੇ ਤੇਰੇ ਕੋਲ 2 ਪਦਾਰਥ ਆ ਤਾਂ ਵੀ ਖੁਸ਼ ਰਹਿ, ਤੇਰੇ ਕੋਲ 8 ਪਦਾਰਥ ਤਾਂ ਵੀ ਖੁਸ਼ ਰਹਿ, 10 ਆ ਤੇ ਤਾਂ ਵੀ ਖੁਸ਼ ਰਹਿ। ਦੇਖ ਨਾ, ਖਿੜੇ ਹੋਏ ਆ, ਹਮੇਸ਼ਾ ਖਿੜੇ ਰਹਿੰਦੇ ਆ। ਭਾਵੇਂ ਉਹਨਾਂ ਕੋਲ 2 ਫੁੱਲ ਹੈ, 4 ਹੈ, ਪਰ ਖਿੜੇ ਹੋਏ। ਪਰ ਉਹਨੇ ਤਾਂ ਕਰਨੀ। ਕਹਿੰਦੇ ਭਗਤ ਰਵਿਦਾਸ ਜੀ ਕਹਿੰਦੇ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ, ਅਨਲ ਅਗਮ ਜੈਸੇ ਲਹਿਰ ਮੇ ਉਦਤ, ਜਲ ਕੇਵਲ ਜਲ ਮਾਹੀ। ਖੁਦੀ ਮਿੱਟੀ ਚੂਕਾ ਭੁਲਾਵਾ, ਭੁਲਾਵਾ ਕਹਿੰਦੇ ਭੁਲੇਖਾ, ਅੰਦਰ ਭੁਲੇਖਾ ਬਣ ਗਿਆ ਵੀ ਅਸੀਂ ਅਲੱਗ ਹਾਂ, ਰੱਬ ਅਲੱਗ ਹੈ। ਜਿਸ ਤਰ੍ਹਾਂ ਰਵਿਦਾਸ ਜੀ ਕਹਿ ਰਹੇ ਆ, ਮਾਧਵੇ ਕਿਆ ਕਹੀਏ ਭਰਮ ਐਸਾ, ਜੈਸਾ ਮਾਨੀਏ ਹੋਈ ਨਾ ਤੈ। ਜੋ ਅਸੀਂ ਮੰਨੀ ਬੈਠੇ ਆ ਉਹ ਨਹੀਂ ਹੈ, ਅਸੀਂ ਉਹਦੇ ਹੀ ਹਾਂ, ਉਹ ਸਾਡਾ ਹੈ। ਤੇ ਕਦੋਂ ਕਹਿੰਦੇ? ਜਦੋਂ ਅਸੀਂ ਤੂੰ ਤੂੰ ਕਰਦੇ। ਜਦੋਂ ਨਾ ਆਮ ਕਰਕੇ ਕੀ ਹੁੰਦਾ, ਅਸੀਂ ਸਤਿਕਾਰ ਦੇ ਨਾਲ ਕੋਈ ਸਾਡੇ ਤੋਂ ਵੱਡਾ ਹੁੰਦਾ, ਅਸੀਂ ਉਹਨੂੰ ਕਹਿੰਦੇ ਹਾਂ ਤੁਸੀਂ, ਆਪ ਜੀ ਬੋਲਦੇ ਹਾਂ। ਪਰ ਤੁਸੀਂ ਬਾਣੀ ਪੜ੍ਹਦੇ ਹੋ, ਆ ਪਿੱਛੇ ਸ਼ਬਦ ਆਇਆ ਸੀ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਵ, ਤੂੰ ਮੇਰਾ ਭਰਾਤਾ। ਵੀ ਉਹ ਤਾਂ ਸਭ ਤੋਂ ਵੱਡਾ ਨਾ ਰੱਬ, ਉਹਨੂੰ ਤੂੰ ਕਰਕੇ ਬੁਲਾਇਆ। ਉਸ ਕਰਕੇ ਬੁਲਾਇਆ ਕਿ ਉਹਦੇ ਵਿੱਚ ਭੇਦ ਖਤਮ ਹੋ ਗਿਆ, ਇੱਕੋ ਹੀ ਹੋ ਗਿਆ ਨਾ। ਰਾਮ ਕਬੀਰਾ ਏਕ ਭਾਏ ਹੈ, ਕੋਈ ਨਾ ਸਕੇ ਪਛਾਨ। ਉੱਥੇ ਫਿਰ ਆਹ ਲਫ਼ਜ਼ਾਂ ਦੀ ਖਾਲੀ ਗੱਲ ਖਤਮ ਹੋ ਗਈ, ਪਰਮੇਸ਼ਰ ਤੂੰ ਹੀ ਹੈ। ਕਹਿੰਦੇ ਜਦੋਂ ਸਾਡੀ ਖੁਦੀ ਮਿਟ ਗਈ, ਸਾਡੇ ਅੰਦਰੋਂ ਖਤਮ ਹੋ ਗਿਆ ਕਿ ਮੈਂ ਕਰ ਰਿਹਾ। ਜਬ ਇਹ ਜਾਣੇ ਮੈਂ ਕਿਛ ਕਰਤਾ, ਤਬ ਲਗ ਗਰਭ ਜੋਨ ਮੈਂ ਫਿਰਤਾ। ਜਬ ਧਾਰੇ ਕੋ ਬੈਰੀ ਮੀਤ, ਤਬ ਲਗ ਨਿਹਚਲ ਨਾਹੀ ਚੀਤ। ਖੁਦੀ ਮਿੱਟੀ ਚੂਕਾ ਭੁਲਾਵਾ, ਅੰਦਰੋਂ ਖੁਦੀ ਮਿਟ ਗਈ। ਹੁਣ ਮਨੁੱਖ ਹੁੰਦਾ ਨਾ ਸਾਧ ਸੰਗਤ ਜੀ, ਕਹਿੰਦਾ ਹਮ ਕੀਆ ਹਮ ਕਰੇਂਗੇ ਹਮ ਮੂਰਖ ਗਵਾਰ। ਉਹ ਸਭ ਕਹਿੰਦੇ ਨੇ ਕਰਨੇ ਵਾਲਾ ਵਿਸਰਿਆ ਦੂਜੇ ਭਾਏ ਪਿਆਰ, ਰੱਬ ਭੁੱਲ ਗਏ। ਪਰ ਜਿਹੜਾ ਉਹਦੇ ਨਾਲ ਪਿਆਰ ਕਰਦਾ ਉਹ ਕਹਿੰਦਾ ਕਬੀਰ ਨਾ ਹਮ ਕੀਆ ਨਾ ਕਰੇਂਗੇ ਨਾ ਕਰ ਸਕੇ ਸਰੀਰ, ਕਿਆ ਜਾਣੋ ਕਿਛ ਹਰ ਕੀਆ ਭਇਓ ਕਬੀਰ ਕਬੀਰ। ਸਭ ਕਹਿੰਦੇ ਹਨ ਆਸ ਮਨੋਰਥ ਪੂਰਨ ਹੋਵੈ, ਭੇਟਤ ਗੁਰ ਦਰਸਾਇਆ ਜੀਉ। ਅਗੰਮ ਅਗੋਚਰ ਕਿਛ ਮਿਤ ਨਹੀਂ ਜਾਣੀ, ਸਾਧਕ ਸਿੱਧ ਧਿਆਵੈ ਗਿਆਨੀ। ਖੁਦੀ ਮਿੱਟੀ ਮਿਟਾ ਦੇ ਆਪਣੀ ਹਸਤੀ ਕੋ, ਅਗਰ ਕਛ ਮਰਤਬਾ ਚਾਹੇ ਦਾਣਾ ਖਾਕ ਮੈਂ ਮਿਲਕਰ ਗੁਲੇ ਗੁਲਜ਼ਾਰ ਹੋਤਾ ਹੈ। ਖੁਦੀ ਮਿੱਟੀ ਚੂਕਾ ਭੁਲਾਵਾ, ਜਿੱਦਣ ਖੁਦੀ ਮਿਟ ਗਈ ਨਾ, ਲਹਿਣਾ ਜੀ ਆਏ ਨਾ ਗੁਰੂ ਨਾਨਕ ਦੀ ਸੰਗਤ ਵਿੱਚ, ਗੁਰੂ ਸਾਹਿਬ ਮਹਾਰਾਜ ਨੇ ਨਿਰਮਲ ਕਰ ਦਿੱਤਾ। ਇੱਕ ਦਿਨ ਗੁਰੂ ਪਾਤਸ਼ਾਹ ਮਹਾਰਾਜ ਨੇ ਲਹਿਣੇ ਨੂੰ ਗੁਰੂ ਅੰਗਦ ਦੇਵ ਬਣਾ ਦਿੱਤਾ, ਬਖਸ਼ਿਸ਼ ਕਰ ਦਿੱਤੀ। ਖੁਦੀ ਮਿੱਟੀ, ਅੰਦਰੋਂ ਜਿਨ੍ਹਾਂ ਦੇ ਖੁਦੀ ਸੀ ਉਹ ਰਹਿ ਗਏ। ਬਾਬਾ ਸ਼੍ਰੀ ਚੰਦ ਮੈਂ ਤਾਂ ਗੁਰੂ ਪੁੱਤਰ ਹਾਂ, ਲక్ష్ਮੀ ਚੰਦ ਮੈਂ ਤਾਂ ਗੁਰੂ ਪੁੱਤਰ ਹਾਂ, ਉਹਨਾਂ ਦੀ ਮਿੱਟੀ ਨਹੀਂ ਸੀ। ਪਰ ਜਿਨ੍ਹਾਂ ਨੇ ਆਪਣੇ ਆਪ ਨੂੰ ਮਿਟਾ ਦਿੱਤਾ ਉਹਨਾਂ ਨੇ ਸਭ ਕੁਝ ਪ੍ਰਾਪਤ ਕੀਤਾ। ਖੁਦੀ ਮਿੱਟੀ ਚੂਕਾ ਭੁਲਾਵਾ, ਅੰਦਰੋਂ ਭੁਲੇਖਾ ਖਤਮ ਹੋ ਗਿਆ। ਗੁਰ ਮਨ ਹੀ ਮਹਿ ਪ੍ਰਗਟਾਇਆ ਜੀ, ਗੁਰੂ ਨੇ ਮਨ ਦੇ ਵਿੱਚ ਹੀ ਪਰਮਾਤਮਾ ਪ੍ਰਗਟ ਕਰ ਦਿੱਤਾ, ਉਹਦਾ ਪ੍ਰਕਾਸ਼ ਕਰਕੇ ਦਿਖਾ ਦਿੱਤਾ। ਖੁਦੀ ਮਿੱਟੀ ਚੂਕਾ ਭੁਲਾਵਾ, ਗੁਰ ਮਨ ਹੀ ਮਹਿ ਪ੍ਰਗਟਾਇਆ ਜੀ। ਆਨੰਦ ਮੰਗਲ ਕਲਿਆਣ ਆਨੰਦ ਨਿਧਾਨਾ, ਉਹ ਪਰਮੇਸ਼ਰ ਆਨੰਦ ਸਰੂਪ ਹੈ, ਮੰਗਲ ਸਰੂਪ ਹੈ, ਕਲਿਆਣ ਹੈ, ਖਜ਼ਾਨਾ ਹੈ ਗੁਣਾਂ ਦਾ। ਸੂਖ ਸਹਿਜ ਹਰ ਨਾਮ ਬਖਾਨਾ, ਉਹ ਸੁੱਖ ਦੇਣ ਵਾਲਾ, ਆਤਮਿਕ ਜੀਵਨ ਦੇਣ ਵਾਲਾ ਪਰਮੇਸ਼ਰ ਦਾ ਨਾਮ ਜਿਹੜਾ ਹੈ, ਕਹਿੰਦੇ ਉਹਨੂੰ ਉਚਾਰਨ ਕਰੀਏ। ਤੇ ਜਦੋਂ ਉਹਨੂੰ ਉਚਾਰਨ ਕਰਦੇ ਹਾਂ, ਜਿਸ ਤਰ੍ਹਾਂ ਬਾਣੀ ਦੇ ਵਿੱਚ ਆਪਾਂ ਪੜ੍ਹਦੇ ਹਾਂ, ਸਾ ਸਾ ਸਿਮਰੋ ਗੋਬਿੰਦ ਮਨ ਅੰਤਰ ਕੀ ਉਤਰੇ ਚਿੰਦ। ਆਰੰਭ ਦੇ ਵਿੱਚ ਗੁਰੂ ਸਾਹਿਬ ਕਹਿੰਦੇ ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ। ਸਿਮਰੋ ਜਾਸ ਬਸੰਬਰ ਏਕੈ, ਨਾਮ ਜਪਤ ਅਗਨਤ ਅਨੇਕ। ਵੇਦ ਪੁਰਾਣ ਸਿਮਰਤ ਸੁਧਾਕਰ, ਕੀਨੇ RAM ਨਾਮ ਇਕਾਖਰ। ਕਿਨ ਕਾ ਇਕ ਜਿਸ ਜੀਅ ਵਸਾਵੈ, ਤਾਂ ਕੀ ਮਹਿਮਾ ਗਣੀ ਨਾ ਆਵੇ। ਕਾਂਖੀ ਏਕੈ ਦਰਸ ਤੁਹਾਰੋ, ਨਾਨਕ ਓਨ ਸੰਗ ਮੋਹਿ ਉਧਾਰੋ। ਜੇ ਪਰਮੇਸ਼ਰ ਦੇ ਨਾਮ ਦੇ ਵਿੱਚ ਬਹੁਤ ਤਾਕਤ। ਸੂਖ ਸਹਿਜ ਹਰ ਨਾਮ ਬਖਾਨਾ, ਹੋਏ ਕਿਰਪਾਲ ਸੁਆਮੀ ਆਪਣਾ। ਜਦੋਂ ਉਹ ਪਰਮੇਸ਼ਰ ਦਇਆ ਕਰਦਾ ਹੈ, ਸਾਡੀ ਉਹ ਅਵਸਥਾ ਬਣ ਜਾਂਦੀ ਹੈ ਤੇ ਆਪਣਾ ਨਾਮ ਸਾਡੇ ਹਿਰਦੇ ਵਿੱਚ ਟਿਕਾ ਦਿੰਦਾ ਹੈ। ਨਾਉ ਨਾਨਕ ਘਰ ਮੈਂ ਆਇਆ ਜੀਉ। ਕਿਉਂ ਨਹੀਂ ਵਸਦਾ? ਕਿਉਂਕਿ ਜਿੰਨੇ ਤੱਕਰ ਹਉਮੈ ਹੈ ਤੇ ਹਉਮੈ ਤੇ ਨਾਮ ਦੇ ਨਾਲ ਵਿਰੋਧ ਹੈ। ਬਾਣੀ ਦੇ ਵਿੱਚ ਪ੍ਰਮਾਣ ਦਿੱਤਾ ਗੁਰੂ ਸਾਹਿਬ, ਹਉਮੈ ਨਾਵੇਂ ਨਾਲ ਵਿਰੋਧ ਹੈ, ਦੋਏ ਨਾ ਵਸੇ ਇੱਕ ਥਾਂ। ਜਾਂ ਮੈਂ ਵਸ ਸਕਦਾ ਤੇ ਜਾਂ ਨਾਮ ਵਸ ਸਕਦਾ, ਦੋਨੇ ਚੀਜ਼ਾਂ। ਗੁਰੂ ਸੰਗਤ ਜੀ, ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਗੌੜੀ ਰਾਗ ਤੋਂ ਸ਼ੁਰੂ ਹੁੰਦੀ ਹੈ। ਸਤਿਗੁਰ ਦਾ ਪਹਿਲਾ ਸ਼ਬਦ ਪੜ੍ਹੋ ਤੇ ਆਖਰੀ ਸ਼ਲੋਕ ਪੜ੍ਹੋ। 57 ਸ਼ਲੋਕ ਆ ਤੇ 59 ਸ਼ਬਦ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ। ਪਹਿਲੇ ਸ਼ਬਦ ਦੀ ਪਹਿਲੀ ਪੰਕਤੀ ਹੈ, ਸਾਧੋ ਮਨ ਕਾ ਮਾਨ ਤਿਆਗੋ, ਕਾਮ ਕ੍ਰੋਧ ਸੰਗਤ ਦੁਰਜਨ ਕੀ, ਤਾਂ ਤੇ ਐਨਸ ਭਾਗੋ। ਸਾਧੋ ਮਨ ਕਾ ਮਾਨ ਤਿਆਗੋ, ਮਾਨ ਨੂੰ ਤਿਆਗਣਾ ਤੇ ਕਰਨਾ ਕੀ? ਆਖਰੀ ਸ਼ਲੋਕ ਪੜ੍ਹੀਏ। ਕਹਿੰਦੇ RAM ਨਾਮ ਉਰ ਮੈਂ ਗਹਿਓ, ਗਹਿਓ ਮਤਲਬ ਪਕੜਨਾ, ਹੋਰ ਕਹਿੰਦੇ ਹਿਰਦੇ ਨੂੰ, ਕਹਿੰਦੇ ਹਿਰਦੇ ਵਿੱਚ ਚੰਗੀ ਤਰ੍ਹਾਂ ਪਰਮੇਸ਼ਰ ਦੇ ਨਾਮ ਨੂੰ ਪਕੜ ਲਓ। RAM ਨਾਮ ਉਰ ਮੈਂ ਗਹਿਓ, ਜਾਂ ਕੇ ਸਮ ਨਹੀਂ ਕੋਈ, ਜਹ ਸਿਮਰਤ ਸੰਕਟ ਮਿਟੈ, ਦਰਸ ਤੁਹਾਰੋ ਹੋਏ। ਦੇਖੋ ਦੋਨੇ ਸ਼ਬਦ ਇੱਕੋ ਜਿਹੇ ਹੀ ਆ, ਮੰਮੇ ਨੂੰ ਕੰਨਾ, ਨੰਨਾ ਮਾਨ। ਜੇ ਇਹਨੂੰ ਉਲਟਾ ਕਰਕੇ ਲਿਖੋਗੇ, ਨੰਨੇ ਨੂੰ ਕੰਨਾ, ਮੰਮਾ ਨਾਮ। ਜਿੱਦਣ ਮਾਨ ਖਤਮ ਹੋਏਗਾ ਉਦਣ ਹੀ ਨਾਮ ਪ੍ਰਗਟ ਹੋਏਗਾ। ਜੇ ਨਾਮ ਜਪ ਰਿਹਾ ਤੇ ਮਾਨ ਆ ਗਿਆ ਤੇ ਸਭ ਕੁਝ ਖਤਮ ਹੋ ਗਿਆ। ਤੇ ਸਤਿਗੁਰੂ ਕਹਿੰਦੇ ਭਾਈ ਉਹ ਪਰਮੇਸ਼ਰ ਦਿਆਲਤਾ ਦੇ ਘਰ ਦੇ ਵਿੱਚ ਰਹਿੰਦਾ ਹੈ, ਪਰ ਜਦੋਂ ਸਾਡੀ ਅਵਸਥਾ ਬਣਦੀ ਹੈ ਤੇ ਉਹ ਰਹਿਮਤ ਕਰਦਾ ਹੈ, ਬਖਸ਼ਿਸ਼ ਕਰਦਾ ਹੈ। ਹੋਏ ਕਿਰਪਾਲ ਸੁਆਮੀ ਆਪਣਾ, ਨਾਉ ਨਾਨਕ ਘਰ ਮੈਂ ਆਇਆ ਜੀਉ। ਉਹ ਹਿਰਦੇ ਘਰ ਦੇ ਵਿੱਚ ਆ ਗਿਆ। ਕਿਉਂਕਿ ਇਹੀ ਤਾਂ ਆਪਾਂ ਅਰਦਾਸਾਂ ਕਰਦੇ ਹਾਂ। ਇੱਕ ਬਹੁਤ ਵੱਡਾ ਫਿਲਾਸਫਰ, ਬਹੁਤ ਵੱਡਾ ਸੰਤ ਹੋਇਆ, ਉਹਦਾ ਨਾਮ ਸੀ ਸ਼ਮਸ ਤਬਰੇਜ਼। ਉਹ ਅੱਲਾ ਨੂੰ ਯਾਦ ਕਰਦਾ ਹੈ। ਕਹਿੰਦੇ ਇੱਕ ਦਿਨ ਕੀ ਹੋਇਆ, ਐਸੀ ਅਵਸਥਾ ਬਣ ਗਈ, ਹਿਰਦੇ ਘਰ ਦੇ ਵਿੱਚ ਉਹਦਾ ਪ੍ਰਕਾਸ਼ ਹੋਣਾ ਸ਼ੁਰੂ ਹੋਇਆ। ਪਰ ਜਿਹੜੇ ਵਿਕਾਰ ਹੁੰਦੇ ਆ ਨਾ, ਤੇ ਅੰਦਰ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਫਿਰ ਉਹਨੇ ਆਖਿਆ, ਅੱਲਾ ਤੂੰ ਥੋੜ੍ਹਾ ਜਿਹਾ ਸਮਾਂ ਦੇ ਦੇ, ਮੈਂ ਇਹਨਾਂ ਨੂੰ ਕਾਬੂ ਕਰ ਲਵਾਂ, ਫਿਰ ਤੂੰ ਆ ਜਾਈਂ।
ਪਰ ਗੁਰੂ ਸਾਹਿਬ ਜੀ ਨੇ ਸਾਨੂੰ ਜੁਗਤੀ ਦੱਸੀ ਹੈ। ਕਹਿੰਦੇ ਪਹਿਲਾਂ ਅਰਦਾਸ ਕਰੋ, ਵਸ ਮੇਰੇ ਪਿਆਰਿਆ ਵਸ ਮੇਰੇ ਗੋਬਿੰਦਾ, ਹਰ ਕਰ ਕਿਰਪਾ ਮਨ ਵਸ ਜੀਉ। ਬਾਕੀ ਤਾਂ ਕੰਮ ਉਹਨੇ ਕਰਨਾ ਨਾ। ਅਰਦਾਸ ਕੀ ਕਰਨੀ ਹੈ? ਪੰਜ ਬਿਖਾਦੀ ਏਕ ਗਰੀਬਾ, ਰਾਖੋ ਰਾਖਣ ਹਾਰੇ, ਖੇਦ ਕਰ ਯਾਰ ਬਹੁਤ ਸੰਤਾਵੇ, ਆਇਓ ਸ਼ਰਨ ਤੁਹਾਰੇ। ਮੈਂ ਇੱਕ ਹਾਂ, ਇਹ ਪੰਜ ਹਨ, ਸਤਿਗੁਰੂ ਕਿਰਪਾ ਕਰ। ਤੇ ਗੁਰੂ ਨੇ ਕਿਰਪਾ ਕੀਤੀ, ਰੋਜ਼ ਤੁਸੀਂ ਪੜ੍ਹਦੇ ਹੋ, ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰੇ। ਤੇ ਉਹਨੇ ਕਿਰਪਾ ਕਰ ਦਿੱਤੀ, ਨਾਮ ਵਸ ਗਿਆ। ਤੇ ਜਿੱਥੇ ਉਹ ਵਸਦਾ ਹੈ ਉੱਥੇ ਹੋਰ ਕੁਛ ਵੀ ਨਹੀਂ ਹੈ। ਗੁਰੂ ਸਾਹਿਬ ਕਹਿੰਦੇ ਭਾਈ ਜਦੋਂ ਪਰਮੇਸ਼ਰ ਦਾ ਨਾਮ ਹਿਰਦੇ ਵਿੱਚ ਵਸ ਜਾਂਦਾ ਹੈ, ਇਹੀ ਤਾਂ ਆਪਾਂ ਅਰਦਾਸ ਕਰਦੇ ਹਾਂ, ਵਾਹਿਗੁਰੂ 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 ਚਿੱਤ ਆਵੈ। ਜਦੋਂ ਉਹ ਚਿੱਤ ਵਿੱਚ ਆਏਗਾ, ਚਿੱਤ ਆਵਣ ਕਾ ਸਦਕਾ ਸਰਬ ਸੁਖ ਹੋਵੇ। ਪਰ ਚਿੱਤ ਦੇ ਵਿੱਚ ਬਹੁਤ ਕੁਝ ਹੈ, ਪਰ ਜਿੱਦਣ ਚਿੱਤ ਵਿੱਚ ਉਹ ਆਏਗਾ ਤੇ ਗੁਰੂ ਮਹਾਰਾਜ ਕਹਿੰਦੇ ਤੁਧ ਚਿੱਤ ਆਏ ਮਹਾਨੰਦਾ, ਜਿਸ ਵਿਸਰੇ ਸੋ ਮਰ ਜਾਏ। ਜਿੱਦਣ ਉਹ ਚਿੱਤ ਵਿੱਚ ਆਉਂਦਾ ਆਨੰਦ ਹੀ ਆਨੰਦ ਹੈ, ਪਰ ਜਦੋਂ ਭੁੱਲ ਜਾਂਦਾ ਤੇ ਆਤਮਿਕ ਮੌਤ ਹੋ ਜਾਂਦੀ। ਤੇ ਗੁਰੂ ਸਾਹਿਬ ਕਹਿੰਦੇ ਭਾਈ ਉਹਨੂੰ ਯਾਦ ਕਰ, ਉਹਨੂੰ ਆਪਣੇ ਹਿਰਦੇ ਵਿੱਚ ਧਾਰਨ ਦਾ ਯਤਨ ਕਰ। ਸਾਹਿਬ ਕਹਿੰਦੇ ਭਾਈ ਉਹ ਪਰਮੇਸ਼ਰ ਨੇ ਕਿਰਪਾ ਕਰਨੀ ਹੈ, ਜਿਹੜਾ ਪਰਮੇਸ਼ਰ ਆਨੰਦ ਮੰਗਲ ਕਲਿਆਣ ਨਿਧਾਨਾ, ਸੂਖ ਸਹਿਜ ਹਰ ਨਾਮ ਬਖਾਨਾ, ਹੋਏ ਕਿਰਪਾਲ ਸੁਆਮੀ ਆਪਣਾ, ਨਾਉ ਨਾਨਕ ਘਰ ਮੈਂ ਆਇਆ ਜੀਉ। ਗੁਰੂ ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਗੁਰੂ ਸੰਗਤ ਜੀ ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।